ਅੱਜ ਚੱਲੇ ਹਾਂ ਆਪਾਂ ਬਾਬਾ ਦਾਮੂ ਸ਼ਾਹ ਦੇ, ਜੋ ਕਿ ਲੋਹਾਰੇ ਨੇ, ਲੋਹਾਰੇ ਜਗ੍ਹਾ ਬਣੀ ਹੋਈ ਹੈ। ਉੱਥੇ ਅੱਜ ਚੱਲਦੇ ਹਾਂ ਅਤੇ ਤੁਹਾਨੂੰ ਦਿਖਾਵਾਂਗੇ ਆਪਾਂ ਉੱਥੋਂ ਦੀ ਸਾਰਾ ਜਗ੍ਹਾ ਬਾਬਾ ਜੀ ਦੀ।
ਹੁਣ ਆਪਾਂ ਰਸਤੇ ਦੇ ਵਿੱਚ ਜਾ ਰਹੇ ਹਾਂ ਤੇ ਉੱਥੇ ਪਹੁੰਚ ਕੇ ਤੁਹਾਨੂੰ ਬਾਬਾ ਦਾਮੂ ਸ਼ਾਹ ਦੀ ਜਗ੍ਹਾ ਦੇ ਦਰਸ਼ਨ ਕਰਾਵਾਂਗੇ, ਜੋ ਕਿ ਮੋਗਾ ਅੰਮ੍ਰਿਤਸਰ ਰੋਡ 'ਤੇ ਹੈ lohara। ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ। ਇਹ ਅੰਦਰੋਂ ਤੁਸੀਂ ਦੇਖ ਰਹੇ ਹੋ, ਬਹੁਤ ਹੀ ਵਧੀਆ ਜੋ ਬਣੀ ਹੋਈ ਹੈ ਜਗ੍ਹਾ ਅੰਦਰੋਂ, ਬਹੁਤ ਜ਼ਿਆਦਾ ਯਾਨੀ ਕਿ ਇੱਥੇ ਸ਼ੀਸ਼ੇ ਵਗੈਰਾ ਲੱਗੇ ਨੇ ਤੇ ਕਾਫੀ ਜ਼ਿਆਦਾ ਇੱਥੇ ਜੋ ਕਿ ਮਨ ਲੱਗਦਾ ਹੈ। ਅੰਦਰ ਬਹੁਤ ਜੋ ਕਿ ਸਰੂਪ ਬਣਾਏ ਗਏ ਨੇ, ਬਾਬਾ ਫਰੀਦ ਜੀ ਦਾ ਬਣਾਇਆ ਗਿਆ, ਤੁਸੀਂ ਦੇਖ ਰਹੇ ਹੋ ਸਾਹਮਣੇ, ਤੇ ਬਾਬਾ ਦਾਮੂ ਸ਼ਾਹ ਜੀ ਦਾ ਵੀ ਤੁਹਾਨੂੰ ਦਿਖਾਉਣਾ ਇੱਥੇ ਬਣਿਆ ਹੋਇਆ ਸਰੂਪ ਹੈ ਜੋ ਇਹ ਬਾਬਾ ਦਾਮੂ ਸ਼ਾਹ ਜੀ ਦਾ ਸਰੂਪ ਹੈ। ਕਾਫੀ ਲਾਈਟਾਂ ਵਗੈਰਾ ਜੋ ਚਮਕ ਹੈ ਅੰਦਰਲੇ ਪਾਸਿਓਂ ਤੁਸੀਂ ਦੇਖ ਸਕਦੇ ਹੋ। ਇਹ ਪਲੰਘ ਨੇ ਜੋ ਬਣੇ ਹੋਏ, ਅਲੱਗ-ਅਲੱਗ ਸ਼ੀਸ਼ੇ ਲੱਗੇ ਨੇ ਮੂਹਰੇ, ਬਹੁਤ ਖੂਬਸੂਰਤ ਬਣਾਏ ਹੋਏ ਪਲੰਘ ਨੇ ਇਹ। ਇਹ ਬਾਬਾ ਫਰੀਦ ਜੀ ਦਾ ਸਰੂਪ ਬਣਿਆ ਹੋਇਆ ਤੇ ਇੱਧਰਲੀ ਸਾਈਡ ਤੁਹਾਨੂੰ ਦਿਖਾਉਣੇ ਆ ਕਿ ਭਗਤ ਕਬੀਰ ਜੀ ਅਤੇ ਹੋਰ ਕਈ ਸਰੂਪ ਜੋ ਬਣਾਏ ਗਏ ਨੇ। ਪੱਥਰ ਦੀਆਂ ਇਹ ਮੂਰਤੀਆਂ ਬਹੁਤ ਹੀ ਜ਼ਿਆਦਾ ਵਧੀਆ ਬਣਾਏ ਗਏ ਨੇ ਬਾਬਾ ਨੰਦ ਸਿੰਘ ਜੀ ਦਾ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਬਾਬਾ ਭਗਤ ਕਬੀਰ ਜੀ, ਗੁਰੂ ਜੋ ਕਿ ਬਾਬਾ ਫਰੀਦ ਜੀ ਦਾ ਸਰੂਪ ਇੱਥੇ ਬਣਿਆ ਹੋਇਆ ਹੈ। ਬਹੁਤ ਹੀ ਜ਼ਿਆਦਾ ਜੋ ਕਿ ਇੱਥੇ ਕਮੇਟੀ ਹੈ, ਜੋ ਉੱਥੋਂ ਦੀ ਕਮੇਟੀ ਬਹੁਤ ਵਧੀਆ ਕੰਮ ਕਰਦੀ ਹੈ। ਅਤੇ ਇੱਥੇ ਹਰ ਜੋ ਕਿ ਸਾਲ ਚੇਤ ਦੇ ਮਹੀਨੇ ਪਹਿਲੇ ਜੋ ਕਿ ਪਹਿਲੇ ਵੀਰਵਾਰ ਇੱਥੇ ਕਾਫੀ ਜ਼ਿਆਦਾ ਇਕੱਠ ਹੁੰਦਾ ਹੈ ਅਤੇ ਭਾਰੀ ਮੇਲਾ ਲੱਗਦਾ ਹੈ। ਇੱਥੇ 8 ਦਿਨ ਜੋ ਕਿ ਨਾਟਕ ਚੱਲਦਾ ਹੈ, ਜਿੱਥੇ ਨਾਟਕ ਮੇਲਾ ਚੱਲਦਾ, ਜਿੱਥੇ ਕਿ ਸੂਫੀ ਗਾਇਕ ਅਤੇ ਹੋਰ ਵੀ ਜੋ ਟੂਰਨਾਮੈਂਟ ਵਗੈਰਾ ਵੀ ਇੱਥੇ ਹੁੰਦੇ ਨੇ, ਵਾਲੀਬਾਲ ਦਾ, ਕਬੱਡੀ ਦਾ, ਹੋਰ ਕਾਫੀ ਜ਼ਿਆਦਾ ਯਾਨੀ ਕਿ ਇਹ ਜੋ ਕਾਫੀ ਭਾਰੀ ਮੇਲਾ ਇੱਥੇ ਲੱਗਦਾ, ਜਿੱਥੇ ਕਿ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਇੱਥੇ। ਤਾਂ ਜੇਕਰ ਤੁਸੀਂ ਵੀ ਇੱਥੇ ਪਹੁੰਚੇ ਹੋ ਤਾਂ ਕਮੈਂਟ ਕਰਕੇ ਦੱਸਿਓ ਅਤੇ ਵੀਡੀਓ ਕਿਵੇਂ ਲੱਗੀ ਉਹ ਵੀ ਦੱਸ ਦਿਓ ਸਾਨੂੰ। ਅੱਗੇ ਤੋਂ ਆਪਾਂ ਇਸ ਤੋਂ ਵੀ ਹੋਰ ਵਧੀਆ ਵੀਡੀਓ ਬਣਾਵਾਂਗੇ, ਹੋਰ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ। ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਦੋਸਤਾਂ ਦਾ ਧੰਨਵਾਦ ਜੀ ਇਸ ਵੀਡੀਓ ਨੂੰ ਦੇਖਣ ਲਈ। ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ।